ਇੱਕ ਹੋਰ ਅਹਿਮ ਮਸਲੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ, ਕਿਉਂਕਿ ਸਿੱਖ ਕਤਲੇਆਮ ਦੇ ਪੀੜਤ ਲਗਾਤਾਰ ਵਿਰੋਧ ਪ੍ਰਦਰਸ਼ਨ, ਰੋਸ ਮੁਜ਼ਾਹਰੇ ਕਰਦੇ ਰਹਿੰਦੇ ਨੇ, ਹਰ ਆਸ ਦੇ ਨਾਲ ਕਿ ਕਦੇ ਨਾ ਕਦੇ ਤਾਂ ਇਨਸਾਫ ਮਿਲੇਗਾ ਉਹਨਾਂ ਨੂੰ। ਚਾਲੀ ਸਾਲ ਬਾਅਦ ਹੀ ਸਹੀ ਜਗਦੀਸ਼ ਟਾਈਟਲਰ ਤੇ ਦੋਸ਼ ਤੈਅ ਹੋਏ ਨੇ। ਦਿੱਲੀ ਦੀ ਇੱਕ ਅਦਾਲਤ ਨੇ ਦੋਸ਼ ਤੈਅ ਕੀਤੇ ਨੇ ਜਗਦੀਸ਼ ਟਾਈਟਲਰ ਤੇ। ਪੁਲ ਬੰਗਸ਼ ਗੁਰਦੁਆਰਾ ਸਾਹਿਬ ਦੇ ਵਿੱਚ ਅੱਗ ਲਗਾਉਣ ਦਾ ਮਸਲਾ ਤੇ ਉੱਥੇ ਤਿੰਨ ਸਿੱਖਾਂ ਨੂੰ ਕਤਲ ਕਰਨ ਦਾ ਇਹ ਪੂਰਾ ਮਸਲਾ ਹੈ, ਜਿੱਥੇ ਹੁਣ ਉਹਦੇ ਤੇ ਦੋਸ਼ ਤੈਅ ਕਰ ਦਿੱਤੇ ਗਏ ਨੇ ਕਿ ਕੀ ਕੀ ਗੁਨਾਹ ਉਹਨੇ ਕੀਤੇ ਨੇ। ਹੁਣ ਜ਼ਿਰਹਾ ਜਿਹੜੀ ਹੈ ਚੱਲੇਗੀ। ਦੇਰ ਹੈ ਹਨੇਰ ਨਹੀਂ। ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਮਾਮਲਿਆਂ ਦੇ ਵਿੱਚ ਜਗਦੀਸ਼ ਟਾਈਟਲਰ ਤੇ ਦੋਸ਼ ਜਿਹੜੇ ਨੇ ਉਹ ਤੈਅ ਹੋਏ ਨੇ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਨੇ ਦੋਸ਼ ਤੈਅ ਕੀਤੇ ਨੇ ਔਰ ਗੁਰਦੁਆਰਾ ਪੁਲ ਬੰਗਸ਼ ਨੇੜੇ ਤਿੰਨ ਸਿੱਖਾਂ ਦੇ ਕਤਲ ਮਾਮਲੇ ਦੇ ਵਿੱਚ ਦੋਸ਼ ਤੈਅ ਕੀਤੇ ਗਏ ਨੇ। ਇਸ ਦੇ ਨਾਲ ਹੀ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਗੁਰਦੁਆਰਾ ਪੁਲ ਬੰਗਸ਼ ਨੇੜੇ ਤਿੰਨ ਸਿੱਖ ਨੌਜਵਾਨਾਂ ਦਾ ਕਤਲ ਕੀਤਾ ਗਿਆ ਸੀਗਾ। ਠਾਕੁਰ ਸਿੰਘ, ਬਾਦਲ ਸਿੰਘ ਤੇ ਗੁਰਚਰਨ ਸਿੰਘ ਦਾ ਕਤਲ ਹੋਇਆ ਸੀਗਾ। ਗੁਰਦੁਆਰਾ ਸਾਹਿਬ ਨੂੰ ਵੀ ਅੱਗ ਲਾਈ ਗਈ ਸੀ। ਪੁਲ ਬੰਗਸ਼ ਗੁਰਦੁਆਰਾ ਸਾਹਿਬ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ ਸੀ। ਟਾਈਟਲਰ ਉੱਤੇ ਭੀੜ ਨੂੰ ਉਕਸਾਉਣ ਦੇ ਇਲਜ਼ਾਮ ਲੱਗੇ ਸੀਗੇ ਕਿ ਟਾਈਟਲਰ ਲੀਡ ਕਰ ਰਿਹਾ ਸੀ। ਧਾਰਾ ਇੱਕ ਸੌ ਤਰਤਾਲੀ, ਇੱਕ ਸੌ ਸੰਤਾਲੀ, ਤਿੰਨ ਸੌ ਦੋ, ਇੱਕ ਸੌ ਨੌ, ਦੋ ਸੌ ਪਚਾਨਵੇਂ ਦੇ ਤਹਿਤ ਦੋਸ਼ ਤੈਅ ਕੀਤੇ ਗਏ ਨੇ। ਮਈ ਦੋ ਹਜ਼ਾਰ ਤੇਈ ਦੇ ਵਿੱਚ ਸੀਬੀਆਈ ਨੇ ਚਾਰਜ ਸ਼ੀਟ ਦਾਖਲ ਕੀਤੀ ਸੀ ਔਰ ਇਸ ਤੋਂ ਪਹਿਲਾਂ ਸੀਬੀਆਈ ਨੇ ਨਵੰਬਰ ਦੋ ਹਜ਼ਾਰ ਪੰਜ ਦੇ ਵਿੱਚ ਨਸਲਕੁਸ਼ੀ ਮਾਮਲੇ ਦੇ ਵਿੱਚ ਇਹ ਮਾਮਲਾ ਦਰਜ ਕੀਤਾ ਸੀਗਾ। ਸਾਲ ਉੱਨੀ ਸੌ ਚੁਰਾਸੀ ਤੋਂ ਲੈ ਕੇ ਦੋ ਹਜ਼ਾਰ ਦੀ ਹਿੰਸਾ ਬਾਰੇ ਜਾਂਚ ਲਈ ਨਾਨਾਵਤੀ ਕਮਿਸ਼ਨ ਦਾ ਗਠਨ ਕੀਤਾ ਗਿਆ ਸੀਗਾ। ਇਸ ਤੋਂ ਇਲਾਵਾ ਸਿੱਖਾਂ ਦੇ ਰੋਸ ਤੋਂ ਬਾਅਦ ਸਾਲ ਦੋ ਹਜ਼ਾਰ ਸੱਤ ਨਵੰਬਰ ਦੇ ਵਿੱਚ ਸੀਬੀਆਈ ਵੱਲੋਂ ਟਾਈਟਲਰ ਦੇ ਖਿਲਾਫ ਮਾਮਲੇ ਦੇ ਵਿੱਚ ਸਬੂਤਾਂ ਦੀ ਕਮੀ ਦਾ ਹਵਾਲਾ ਦਿੰਦਿਆਂ ਹੋਇਆਂ ਇਹ ਕੇਸ ਬੰਦ ਕਰ ਦਿੱਤਾ ਗਿਆ ਸੀਗਾ। ਦਸੰਬਰ ਦੋ ਹਜ਼ਾਰ ਸੱਤ ਦਿੱਲੀ ਦੀ ਅਦਾਲਤ ਨੇ ਸੀਬੀਆਈ ਨੂੰ ਮੁੜ ਤੋਂ ਟਾਈਟਲਰ ਦੇ ਖਿਲਾਫ ਜਾਂਚ ਸ਼ੁਰੂ ਕਰਨ ਦੇ ਹੁਕਮ ਜਾਰੀ ਕੀਤੇ ਸੀਗੇ, ਕਿਉਂਕਿ ਸਿੱਖਾਂ ਦਾ ਬਹੁਤ ਜ਼ਿਆਦਾ ਰੋਸ ਸੀਗਾ। ਮਾਰਚ ਦੋ ਹਜ਼ਾਰ ਨੌ ਦੇ ਵਿੱਚ ਸੀਬੀਆਈ ਵੱਲੋਂ ਸਬੂਤਾਂ ਦੀ ਕਮੀ ਦਾ ਹਵਾਲਾ ਦਿੰਦੇ ਹੋਇਆਂ ਇੱਕ ਵਾਰ ਫਿਰ ਤੋਂ ਟਾਈਟਲਰ ਨੂੰ ਕਲੀਨ ਚਿੱਟ ਦੇ ਦਿੱਤੀ ਗਈ। ਦੋ ਹਜ਼ਾਰ ਤੇਰਾਂ ਦੇ ਵਿੱਚ ਅਦਾਲਤ ਨੇ ਇੱਕ ਵਾਰ ਫਿਰ ਸੀਬੀਆਈ ਦੀ ਰਿਪੋਰਟ ਰੱਦ ਕਰਦਿਆਂ ਹੋਇਆਂ ਜਾਂਚ ਜਾਰੀ ਰੱਖਣ ਲਈ ਕਿਹਾ ਕਿ ਇਸ ਮੁੱਦੇ ਤੇ ਜਾਂਚ ਦੁਬਾਰਾ ਜਾਰੀ ਰੱਖੀ ਜਾਵੇ। ਦੋ ਹਜ਼ਾਰ ਚੌਦਾਂ ਦੇ ਵਿੱਚ ਸੀਬੀਆਈ ਵੱਲੋਂ ਟਾਈਟਲਰ ਦੇ ਖਿਲਾਫ ਤੀਜੀ ਵਾਰ ਕਲੋਜ਼ਰ ਰਿਪੋਰਟ ਦਾਖਲ ਕੀਤੀ ਗਈ। ਫਿਰ ਸਿੱਖਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਸਿੱਖਾਂ ਦੇ ਰੋਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਦਾਲਤ ਵੱਲੋਂ ਇੱਕ ਵਾਰ ਫਿਰ ਤੋਂ ਸੀਬੀਆਈ ਨੂੰ ਜਾਂਚ ਜਾਰੀ ਰੱਖਣ ਦੇ ਹੁਕਮ ਹੋਏ। ਸਾਲ ਦੋ ਹਜ਼ਾਰ ਸੋਲਾਂ ਸੀਬੀਆਈ ਵੱਲੋਂ ਜਗਦੀਸ਼ ਟਾਈਟਲਰ ਦੀ ਪੁੱਛਗਿੱਛ ਜੋ ਤਿੰਨ ਘੰਟੇ ਲਗਾਤਾਰ ਚੱਲੀ ਉਹ ਕੀਤੀ ਗਈ। ਇਹ ਪਹਿਲੀ ਵਾਰ ਸੀ ਜਦੋਂ ਉਸ ਨੂੰ ਪੁੱਛਗਿੱਛ ਲਈ ਸੱਦਿਆ ਗਿਆ ਤੇ ਹੁਣ ਜਿਹੜਾ ਉਹ ਅਦਾਲਤ ਦੇ ਵਿੱਚ ਕੇਸ ਹੈਗਾ ਜਿਹੜਾ ਉਹ ਹੁਣ ਉਸ ਤੇ ਦੋਸ਼ ਤੈਅ ਹੋ ਗਏ ਨੇ। ਜਿਹੜੇ ਪੀੜਤ ਨੇ ਅੱਜ ਉਸ ਕੋਰਟ ਦੇ ਬਾਹਰ ਸੀਗੇ, ਉਹਨਾਂ ਪੀੜਤਾਂ ਨੇ ਆਪਣੀ ਹੱਡ ਬੀਤੀ ਵੀ ਦੱਸੀ।
ਹੋਣੀਆਂ ਬੇਟਾ, ਅੱਗਾ ਨਹੀਂ ਹੋਣਾ ਇਹਨਾਂ ਨੂੰ ਕੋਈ ਉਮਰ ਕੈਦ ਹੋਵੇ, ਕੋਈ ਨੂੰ ਫਾਂਸੀ ਮਿਲੇ। ਹਾਂ, ਸਾਡੇ ਜਿੰਦੇ ਜਿੰਦਿਆਂ ਨੂੰ ਸਾਰਿਆਂ ਬੇਟਾ ਅੱਖਾਂ ਤੇ ਗਿੱਲੀਆਂ ਹੋਣੀਆਂ ਵੀ ਸਾਨੂੰ ਪਤਾ ਹੀ ਹੈਗਾ, ਜਗਮਾ ਤੇ ਡੁੱਬਕਾ ਆਂਦੇ ਨਹੀਂ ਤੇ ਸਾਨੂੰ ਤਾਂ ਰੋਣਾ ਹੀ ਆਂਦਾ ਹੈਗਾ, ਹੋਰ ਕੁਛ ਨਹੀਂ ਆਂਦਾ ਬੇਟਾ। ਸਾਡੇ ਬੱਚੇ ਜ਼ਖਮੀ ਹੋ ਗਏ, ਬੇਗੁਨਾਹ ਮਾਰਿਆ ਸਾਨੂੰ ਤੋਂ।
हमारे जवान जवान बच्चे, पचास साल का कोई बच्चा नहीं छोड़ा। मारो मारो साहब के बच्चे, मारो इनको।
ਸਾਨੂੰ ਖੁਸ਼ੀ ਹੈ ਵੀ ਹੁਣ ਇਹਨੂੰ ਚਾਰਜ ਸ਼ੀਟ ਲੱਗ ਗਈ ਹੈ, ਇਹ ਵੀ ਜੇਲ੍ਹ 'ਚ ਜਾਏਗਾ, ਜੇਲ੍ਹ 'ਚ ਜਾਏਗਾ ਤੇ ਸਾਨੂੰ ਥੋੜਾ ਬਹੁਤ ਸਕੂਨ ਮਿਲੇਗਾ। ਪਰ ਜੋ ਸਾਡੇ ਬੰਦੇ ਮਰ ਗਏ, ਉਹ ਤੇ ਵਾਪਿਸ ਨਹੀਂ ਆਉਣਗੇ, ਉਹ ਤੇ ਉਹ ਤੇ ਚਲੇ ਗਏ ਆ।
ਹੁਣ ਤੇ ਕੋਈ ਕਿਰਨ ਜਾਗੀ ਹੈਗੀ ਇਨਸਾਫ ਦੀ। ਦੇਖੋ ਹੁਣ ਵਾਹਿਗੁਰੂ ਜਿਹੜਾ ਕਰ ਰਿਹਾ ਸਹੀ ਕਰ ਰਿਹਾ ਹੈਗਾ। ਅੱਗੇ ਜਾਣਗੇ ਕੋਰਟਾਂ ਵਿੱਚ, ਕੋ- ਕੋਰਟਾਂ ਦੇ ਸੁਰਾਖਾਂ 'ਚ ਜਾਣਗੇ ਪਿੱਛੇ, ਉਹਨਾਂ ਨੂੰ ਵੀ ਪਤਾ ਲੱਗੇਗਾ। ਜਿਵੇਂ ਅਸੀਂ ਭਟਕ ਰਹੇ, ਉਹਨਾਂ ਦਾ ਪਰਿਵਾਰ ਵੀ ਤਾਂ ਭਟਕੇ, ਉਹਨਾਂ ਨੂੰ ਤਾਂ ਪਤਾ ਲੱਗੇ ਵੀ ਕੋਰਟ ਕੀ ਹੁੰਦੀ ਹੈਗੀ। ਅਸੀਂ ਤਾਂ ਮਰਿਆਂ ਨੂੰ ਰੋ ਰਹੇ ਹਾਂ, ਉਹ ਤਾਂ ਜਿੰਦਿਆਂ ਨੂੰ ਰੋਣਗੇ।
ਚਾਰ ਤੇ ਲੱਗਿਆ ਹੈ ਕੇਸ ਤੇ ਜ਼ਰੂਰ ਇਨਸਾਫ ਮਿਲੇਗਾ। ਪਹਿਲਾਂ ਤੇ ਉਹ ਕਹਿੰਦਾ ਸੀ ਮੇਰੇ ਤੇ ਕੋਈ ਸਬੂਤ ਹੀ ਨਹੀਂ ਹੈ, ਕੋਈ ਗਵਾਹੀ ਨਹੀਂ ਹੈ, ਮੇਰੇ ਖਿਲਾਫ ਕੁਝ ਇਹੋ ਜਿਹਾ ਹੈ ਹੀ ਨਹੀਂ। ਹੁਣ ਸਭ ਕੁਝ ਪੇਸ਼ ਹੋ ਗਿਆ ਹੈ। ਇੱਕ ਆਡੀਓ ਵੀ ਪਈ ਹੈ, ਉਹਨੇ ਕਿਹਾ ਸੀ ਕਿ मैंने सौ सिखों को मारा है, मरते हुए देखा है, मैंने मरवाया है, वो भी हैगी। इसने जुल्म किया है, ये जरूर जेल जाएगा। जैसे सज्जन कुमार जेल में बैठा हुआ है, ऐसे ही ये भी जेल जाएगा। इसका भी परिवार हमारी तरह तड़पेगा। हमने अपने एक एक घर के दस दस जने दिए हैं। हमारे साथ जो बीती है, आज इनकी शुरुआत हो रही है, इनके साथ भी भगवान करेगा। भगवान हमें जरूर न्याय देगा।
ਹੂੰ ਸੋ ਇਹਨਾਂ ਪੀੜਤਾਂ ਨੂੰ ਹਾਲੇ ਵੀ ਆਸ ਹੈਗੀ ਹੈ ਇਨਸਾਫ ਦੀ। ਚਾਲੀ ਸਾਲ ਹੋ ਚੱਲੇ ਨੇ, ਪਰ ਫਿਰ ਵੀ ਇਨਸਾਫ ਦੀ ਦਰ ਨਹੀਂ ਇਹਨਾਂ ਨੇ ਛੱਡੀ। ਮੇਰੇ ਨਾਲ ਹਰਪ੍ਰੀਤ ਬੰਦੇਸ਼ਾ ਮੇਰੇ ਸਹਿਯੋਗੀ ਦਿੱਲੀ ਤੋਂ ਜੁੜ ਗਏ ਨੇ, ਗਰੇਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ, ਸਾਬਕਾ ਜਨਰਲ ਸਕੱਤਰ ਤੇ ਮੈਂਬਰ ਐਸਜੀਪੀਸੀ। ਹਰਪ੍ਰੀਤ ਬੰਦੇਸ਼ਾ ਤੋਂ ਫਟਾਫਟ ਇਨਫੋਰਮੇਸ਼ਨ ਲੈਂਦੇ ਹਾਂ, ਫਿਰ ਗਰੇਵਾਲ ਸਾਹਿਬ ਤੋਂ ਰਿਐਕਸ਼ਨ ਲਾਂਗੇ। ਹਰਪ੍ਰੀਤ, ਇਹ ਮਸਲਾ ਜਿਹੜੀ ਮੈਂ ਗ੍ਰਾਫਿਕ ਦੇ ਜ਼ਰੀਏ ਜਾਣਕਾਰੀ ਦਿੱਤੀ ਹੈ, ਜੇ ਮੈਂ ਗਲਤ ਨਹੀਂ ਹਾਂ ਤਾਂ ਚਾਰ ਵਾਰ ਇਹ ਤਿੰਨ ਵਾਰ ਇਸ ਤੇ ਜਾਂ ਤਾਂ ਕਲੋਜ਼ਰ ਫਾਈਲ ਕਰ ਦਿੱਤਾ ਗਿਆ ਕਿ ਸਬੂਤਾਂ ਦੀ ਘਾਟ ਸੀਗੀ ਇਸ ਕਰਕੇ, ਜਾਂ ਐਫ ਆਈ ਆਰ ਦਰਜ ਨਹੀਂ ਕੀਤੀ ਗਈ, ਔਰ ਚਾਲੀ ਸਾਲਾਂ ਤੋਂ ਇਹ ਮਸਲਾ ਇਦਾਂ ਹੀ ਚੱਲਦਾ ਰਿਹਾ। ਇਹ ਸ਼ਾਇਦ ਪਹਿਲੀ ਵਾਰੀ ਹੈ ਜਦੋਂ ਇੱਕ ਝਟਕਾ ਜਗਦੀਸ਼ ਟਾਈਟਲਰ ਨੂੰ ਲੱਗਿਆ।
ਆ ਬਿਲਕੁਲ ਐਚ ਐਸ ਇਹ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਪਹਿਲਾਂ ਕਦੀ ਕਲੋਜ਼ਰ ਲੱਗ ਜਾਂਦੀ ਹੈ, ਫਿਰ ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ, ਫਿਰ ਕਲੋਜ਼ਰ ਲੱਗਦੀ ਹੈ। ਚੌਦਾਂ 'ਚ ਮੋਦੀ ਗਵਰਨਮੈਂਟ ਆਉਂਦੀ ਹੈ ਤਾਂ ਉਸ ਤੋਂ ਬਾਅਦ ਐਸਆਈਟੀ ਬਣਦੀ, ਫਿਰ ਤਮਾਮ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਡਿਵੈਲਪ ਹੋਣੀਆਂ ਸ਼ੁਰੂ ਹੁੰਦੀਆਂ ਨੇ।
ਹੂੰ
ਲੇਕਿਨ ਇੱਥੇ ਸਭ ਤੋਂ ਵੱਡੀ ਜਿਹੜਾ ਇੱਕ ਜਿਹੜਾ ਜਿਹੜਾ ਉਤਸ਼ਾਹ ਵਾਲੀ ਗੱਲ ਹੈ ਜਾਂ ਜਿਹੜੀ ਚੰਗੀ ਗੱਲ ਹੈ, ਜਿਹੜੀ ਹੌਸਲੇ ਵਾਲੀ ਗੱਲ ਹੈ, ਉਹ ਇਹ ਹੈ ਕਿ ਇਹ ਜਿਹੜੇ ਪੀੜਤ ਸਨ, ਜਿਹੜੀਆਂ ਬੀਬੀਆਂ ਨਾਲ ਅਸੀਂ ਗੱਲ ਕੀਤੀ, ਜਿਹੜੀ ਮਾਤਾਵਾਂ ਨਾਲ ਅਸੀਂ ਗੱਲ ਕੀਤੀ, ਜਾਂ ਇਸ ਤੋਂ ਪਹਿਲਾਂ ਵੀ ਤੁਸੀਂ ਵੀ ਬਹੁਤ ਸਾਰੇ ਇਹੋ ਜਿਹੇ ਸ਼ੋਅ ਕੀਤੇ ਆ ਉੱਥੋਂ ਉਸ ਇਲਾਕੇ ਚੋਂ, ਜਿਹੜਾ ਕਿ ਸ਼ਾਇਦ ਲੋਕਤੰਤਰ ਦੇ ਨਾਂ ਤੇ ਧੱਬਾ ਹੈ ਕਿ ਇਸ ਦਿੱਲੀ ਦੇ ਵਿੱਚ ਜਾਂ ਦੇਸ਼ ਦੀ ਰਾਜਧਾਨੀ ਦੇ ਵਿੱਚ ਵਿਡੋ ਕਲੋਨੀ, ਵਿਧਵਾ ਕਲੋਨੀ ਹੋਵੇ, ਸ਼ਾਇਦ ਇਸ ਤੋਂ ਵੱਡਾ ਸ਼ਰਮਨਾਕ ਕਲੰਕ ਸਰਕਾਰਾਂ ਵਾਸਤੇ ਜਾਂ ਇਸ ਸਮਾਜ ਵਾਸਤੇ ਨਹੀਂ ਹੋ ਸਕਦਾ ਕਿ ਅਸੀਂ ਆਪਣੇ ਦੇਸ਼ ਦੀ ਰਾਜਧਾਨੀ 'ਚ ਵਿਡੋ ਕਲੋਨੀ ਲੈ ਕੇ ਬੈਠੇ ਹਾਂ।
ਹੂੰ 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 ਜੀ ਹੂੰ ਹੂੰ ਹੂੰ
ਸ਼ਾਇਦ ਨਲਾਇਕੀ ਸੀ ਸਿਸਟਮ ਦੀ, ਸਰਕਾਰਾਂ ਦੀ, ਉਹਨਾਂ ਹੁਕਮਰਾਨਾਂ ਦੀ ਜਿਹੜੇ ਕਿ ਕੁਰਸੀਆਂ ਤੇ ਰਹੇ ਲੇਕਿਨ ਇਨਸਾਫ ਦਿਵਾਉਣ ਵਾਸਤੇ ਆਪਣਾ ਪੈਰ ਨਹੀਂ ਪੁੱਟਿਆ। ਮੈਨੂੰ ਅਜੇ ਵੀ ਬੜੀ ਚੰਗੀ ਤਰੀਕੇ ਨਾਲ ਯਾਦ ਹੈ ਕਿ ਜਦੋਂ ਕਲਿਆਣਪੁਰੀ ਦੇ ਮੈਟਰ ਆਏ ਤਾਂ ਉਦੋਂ ਕੁਝ ਲੋਕ ਸਾਨੂੰ ਇਹੋ ਜਿਹੇ ਮਿਲੇ ਜਿਨ੍ਹਾਂ ਦਾ ਕਹਿਣਾ ਸੀ ਕਿ ਉੱਨੀ ਸੌ ਬਾਨਵੇਂ 'ਚ ਸਾਡੀ ਐਫ ਆਈ ਆਰ ਦਰਜ ਹੋਈ, ਲੇਕਿਨ ਜਾ ਕੇ ਦੋ ਹਜ਼ਾਰ ਛੇ 'ਚ ਉਸ ਦੇ ਇੱਕ ਸੌ ਚੌਂਹਠ ਦੇ ਬਿਆਨ ਦਰਜ ਹੋਏ। ਤੁਸੀਂ ਸੋਚੋ ਕਿ ਕਿੰਨਾ ਲੰਮਾ ਸਮਾਂ ਉਹਦੇ 'ਚ ਲੱਗ ਗਿਆ।
ਹੂੰ ਬਿਲਕੁਲ
ਤਾਂ ਬਨਸਪਤ ਇਸ ਮਾਮਲੇ 'ਚ ਵੀ ਕੁਝ ਇਹੋ ਜਿਹਾ ਹੈ ਕਿ ਦੋ ਹਜ਼ਾਰ ਪੰਜ ਤੋਂ ਮਾਮਲੇ ਸ਼ੁਰੂ ਹੁੰਦੇ ਨੇ ਤਾਂ ਅੱਜ ਦੋ ਹਜ਼ਾਰ ਚੌਵੀ ਹੈ ਕਿ ਕਦੀ ਰਿਜੈਕਸ਼ਨ, ਕਦੀ ਕਲੋਜ਼ਰ, ਕਦੀ ਕਲੀਨ ਚਿਟ, ਤੇ ਅੱਜ ਜਾ ਕੇ ਆਰੋਪ ਤੈਅ ਹੋਏ ਚੌਵੀ ਉੱਨੀ ਸਾਲ ਬਾਅਦ ਕਰੀਬ ਕਰੀਬ, ਜੇ ਇਸੇ ਤੌਰ ਤੇ ਦੇਖਿਓ ਤੇ ਚਾਲੀ ਸਾਲ ਹੋ ਗਏ।
ਹੂੰ ਹੂੰ
ਸਵਾਲ ਬੜਾ ਵੱਡਾ ਕਿ ਆਖਰ ਜਿਹੜੇ ਹੁਕਮਰਾਨ ਉਸ ਵੇਲੇ ਕੁਰਸੀਆਂ ਤੇ ਬੈਠੇ ਸਨ, ਜਿਹੜੀ Congress ਅੱਜ ਮੁਹੱਬਤ ਦੀ ਦੁਕਾਨ ਦੀ ਗੱਲ ਰਾਹੁਲ ਗਾਂਧੀ ਕਰਦੇ ਨੇ, ਪ੍ਰਿਯੰਕਾ ਗਾਂਧੀ ਕਹਿੰਦੇ ਨੇ ਕਿ ਲੜਕੀ ਹੂੰ ਲੜ ਸਕਤੀ ਹੂੰ, ਤੇ ਆਖਰ ਉਹ ਜਿਹੜੀ ਮੁਹੱਬਤ ਕੀ ਦੁਕਾਨ ਜਾਂ ਲੜਕੀ ਵਾਲੀ ਗੱਲ ਜਿਹੜੇ ਉਹ ਕਰਦੇ ਨੇ, ਉਹ ਦਿੱਲੀ 'ਚ ਮਹਿਜ਼ ਚੰਦ ਕਦਮਾਂ ਦੀ ਦੂਰੀ ਤੇ ਜਿਹੜੀ ਵਿਡੋ ਕਲੋਨੀ ਹੈ, ਉੱਥੇ ਜਾ ਕੇ ਮੁਹੱਬਤ ਦੀ ਦੁਕਾਨ ਕਿਉਂ ਨਹੀਂ ਖੁੱਲਦੀ, ਉੱਥੇ ਜਾ ਕੇ ਇਹ ਗੱਲ ਕਿਉਂ ਨਹੀਂ ਕੀਤੀ ਜਾਂਦੀ?
ਜੀ ਹੂੰ ਬਿਲਕੁਲ ਠੀਕ। ਹੂੰ ਹੂੰ
ਬੇਸ਼ੱਕ ਇਸ ਗੱਲ ਨੂੰ ਸਿਆਸਤ ਦੇ ਨਾਲ ਨਾ ਜੋੜਿਆ ਜਾਏ, ਲੇਕਿਨ ਜਦੋਂ ਤੁਸੀਂ ਗੱਲ ਉੱਨੀ ਸੌ ਚੁਰਾਸੀ ਦੀ ਕਰੋਗੇ ਤੇ ਫਿਰ ਸਿਆਸਤ ਦੀ ਗੱਲ ਇੱਥੇ ਜ਼ਰੂਰ ਹੋਏਗੀ ਉਹਨਾਂ ਨਲਾਇਕ ਸਰਕਾਰਾਂ ਦੀ ਉਹਨਾਂ।
ਜੁੜੇਗੀ ਜੁੜੇਗੀ। ਹਰਪ੍ਰੀਤ, ਹੁਣ ਇਸ ਮਸਲੇ ਦੇ ਵਿੱਚ ਇਹ ਦੱਸਿਓ, ਲੀਗਲੀ ਤੌਰ ਤੇ ਦੱਸਿਓ ਇਸ ਪੂਰੇ ਮਸਲੇ ਦੇ ਵਿੱਚ ਕਿ ਇਨਸਾਫ ਦੀ ਰਾਹ ਦੂਰ ਹੈ ਜਾਂ ਨੇੜੇ ਹੈ, ਕਿਉਂਕਿ ਹਲੇ ਦੋਸ਼ ਤੈਅ ਹੋਏ ਨੇ, ਹੁਣ ਜਿਰਹਾ ਹੋਏਗੀ, ਪ੍ਰੋਸੀਡਿੰਗਸ ਸ਼ੁਰੂ ਹੋਣਗੀਆਂ, ਹਜੇ ਵਿਕਲਪ ਬਹੁਤ ਹੋਣਗੇ ਜਗਦੀਸ਼ ਟਾਈਟਲਰ ਕੋਲ, ਅੱਛੇ ਰਸੂਖ ਵਾਲਾ ਬੰਦਾ, ਪੈਸੇ ਵਾਲਾ ਬੰਦਾ, ਸੁਪਰੀਮ ਕੋਰਟ ਦੇ ਵਿੱਚ ਵੀ ਜਾਏਗਾ ਜੇ ਇਹਦੇ ਖਿਲਾਫ ਇੱਥੇ ਕੁਝ ਐਕਸ਼ਨ ਹੁੰਦਾ। ਹਜੇ ਰਾਹ ਇਨਸਾਫ ਲਈ ਦੂਰ ਹੈ, ਪਰ ਇੰਨਾ ਜ਼ਰੂਰ ਹੈ ਕਿ ਸਹੀ ਰਾਹ ਵੱਲ ਤੁਰ ਪਿਆ ਕੰਮ।
ਬਿਲਕੁਲ ਐਚਐਸ, ਤੁਸੀਂ ਠੀਕ ਕਹਿ ਰਹੇ ਹੋ, ਇਹ ਰਾਹ ਹੁਣ ਲੰਮਾ ਹੈ, ਇਹ ਪੈਂਡਾ ਲੰਮਾ ਜ਼ਰੂਰ ਹੈ, ਕਿਉਂਕਿ ਇਹਦੇ ਤੇ ਟ੍ਰਾਇਲ ਸ਼ੁਰੂ ਹੋਏਗਾ। ਤੁਸੀਂ ਰਾਊਜ਼ ਐਵਨਿਊ ਕੋਰਟ 'ਚ ਟ੍ਰਾਇਲ ਹੈ ਕਿਉਂਕਿ ਸੀਬੀਆਈ ਦਾ ਹੋਣਾ ਹੈ, ਫਿਰ ਹਾਈ ਕੋਰਟ ਜਾ ਸਕਦਾ ਹੈ, ਸੀਬੀਆਈ ਸੁਪਰੀਮ ਕੋਰਟ ਤੱਕ ਰਸਤੇ ਉਹਦੇ ਲਈ ਖੁੱਲੇ ਨੇ, ਲੇਕਿਨ ਇਹ ਰਾਹ ਸ਼ੁਰੂ ਹੋ ਗਿਆ।
ਹਾਂ, ਟਰੈਕ ਤੇ ਆ ਗਿਆ।
ਜਿਹੜਾ ਜਗਦੀਸ਼ ਟਾਈਟਲਰ ਕਹਿੰਦਾ ਸੀ ਕਿ ਮੇਰੇ ਉੱਤੇ ਕੋਈ ਦੋਸ਼ ਹੀ ਨਹੀਂ, ਮੇਰਾ ਕੋਈ ਨਾਂ ਹੀ ਨਹੀਂ, ਉਸ ਦਾ ਹੁਣ ਜੀ
ਹਾਂ ਬਿਲਕੁਲ ਬਿਲਕੁਲ, ਤੁਸੀਂ ਗੱਲ ਜਾਰੀ ਰੱਖੋ ਹਰਪ੍ਰੀਤ।
ਜੀ ਮੈਂ ਮੈਂ ਕਹਿ ਰਿਹਾ ਸੀ ਕਿ ਹੁਣ ਇਹ ਸ਼ੁਰੂਆਤ ਹੋ ਗਈ ਹੈ, ਉਸ ਦਾ ਨਾਮ ਆ ਗਿਆ, ਇਹ ਕੇਸ ਸ਼ੁਰੂ ਹੋ ਗਿਆ ਤੇ ਇਹ ਹੁਣ ਇੰਨਾ ਸੌਖਾ ਨਹੀਂ ਰਹੇਗਾ।
ਹੂੰ ਹੂੰ
ਤੇਰਾਂ ਸਤੰਬਰ ਨੂੰ ਇਸ ਮਾਮਲੇ ਦੀ ਤਰੀਕ ਹੈ। ਤੇਰਾਂ ਸਤੰਬਰ ਨੂੰ ਜਦੋਂ ਟਾਈਟਲਰ ਪੇਸ਼ ਹੋਏਗਾ, ਬੇਸ਼ੱਕ ਇਹ ਇੱਕ ਰੂਟੀਨ ਪ੍ਰੋਸੀਜਰ ਹੁੰਦਾ ਹੈ ਕਿ ਜਦੋਂ ਆਰੋਪ ਤੈਅ ਹੁੰਦੇ ਨੇ ਤੁਹਾਨੂੰ ਕੋਰਟ ਜਾ ਕੇ ਉਹਦੇ ਦਸਤਖਤ ਕਰਨੇ ਹੋਣਗੇ, ਲੇਕਿਨ ਸ਼ਾਇਦ ਉਹ ਦਿਨ ਇਹਨਾਂ ਪੀੜਤਾਂ ਵਾਸਤੇ ਬੜਾ ਵੱਡਾ ਹੋਏਗਾ ਕਿ ਉਦਣ ਆਰੋਪ ਤੋਂ ਹੋਣ ਤੋਂ ਬਾਅਦ ਜਗਦੀਸ਼ ਟਾਈਟਲਰ ਕੋਰਟ ਪਹੁੰਚੇਗਾ। ਉਦਣ ਉਹ ਬਾਡੀ ਲੈਂਗੁਏਜ ਦੇਖਣ ਵਾਲੀ ਹੋਏਗੀ ਕਿ ਜੋ ਸ਼ਖਸ ਕਹਿੰਦਾ ਸੀ ਕਿ ਮੈਂ ਤੇ ਕੁਝ ਕੀਤਾ ਹੀ ਨਹੀਂ, ਅੱਜ ਵੀ ਵੀਡੀਓ ਕਾਨਫਰੈਂਸਿੰਗ ਨਾਲ ਜਗਦੀਸ਼ ਟਾਈਟਲਰ ਪੇਸ਼ ਹੋਇਆ, ਤੇ ਹੁਣ ਤਸਵੀਰ ਸਾਫ਼ ਹੋਏਗੀ ਕਿ ਆਖਰ ਹੁੰਦਾ ਕੀ ਹੈ।
ਹੂੰ
ਜੇਕਰ ਐਚਐਸ ਮੈਂ ਗੱਲ ਕਰਾਂ, ਇਹਦੇ ਵਿੱਚ ਜਿਹੜੀਆਂ ਅਜੇ ਤੱਕ ਕਾਨੂੰਨੀ ਧਾਰਾ ਜੋ ਨੇ ਕਿ ਇੱਕ ਸੌ ਸੰਤਾਲੀ, ਇੱਕ ਸੌ ਉਣੰਜਾ, ਇੱਕ ਸੌ ਤਰਵੰਜਾ ਏ, ਇੱਕ ਸੌ ਅਠਾਸੀ, ਇੱਕ ਸੌ ਨੌ, ਦੋ ਸੌ ਪਚਾਨਵੇਂ ਵੀ ਇਹਦੇ ਚ ਲਾਈ ਗਈ ਹੈ, ਤਿੰਨ ਸੌ ਅੱਸੀ ਤੇ ਤਿੰਨ ਸੌ ਦੋ, ਇੱਕ ਸੌ ਅਠਤਾਲੀ ਦਾ ਜਿਹੜੀ ਹੈ ਉਸ ਨੂੰ ਹਟਾ ਦਿੱਤਾ ਗਿਆ, ਲੇਕਿਨ ਤਿੰਨ ਸੌ ਦੋ ਦਾ ਮੁਕੱਦਮਾ ਹੁਣ ਤੈਅ ਹੈ, ਆਰੋਪ ਤੈਅ ਹੋ ਗਏ, ਹੁਣ ਟ੍ਰਾਇਲ ਚੱਲੇਗਾ, ਜਿਰਾ ਹੋਏਗੀ।
ਹੂੰ ਹੂੰ
ਤੁਹਾਡੀ ਗੱਲ ਬਿਲਕੁਲ ਠੀਕ, ਪੈਂਡਾ ਜ਼ਰੂਰ ਲੰਮਾ ਹੈ ਲੇਕਿਨ ਮੰਜ਼ਿਲ ਦੂਰ ਹੋ ਸਕਦੀ ਹੈ, ਲੇਕਿਨ ਮੰਜ਼ਿਲ ਹੁਣ ਇੰਪੋਸੀਬਲ ਨਹੀਂ ਹੈਗੀ, ਨਾਮੁਮਕਿਨ ਨਹੀਂ ਹੈਗੀ।
ਠੀਕ ਹੈ। ਹਾਂ, ਜਿਨ੍ਹਾਂ ਜਿਨ੍ਹਾਂ ਨੇ ਚਾਲੀ ਸਾਲ ਜਿਨ੍ਹਾਂ ਨੇ ਚਾਲੀ ਸਾਲ ਇੰਤਜ਼ਾਰ ਕੀਤਾ, ਜਿਨ੍ਹਾਂ ਨੇ ਚਾਲੀ ਸਾਲ ਇੰਤਜ਼ਾਰ ਕੀਤਾ ਸਿਰਫ ਇਸ ਗੱਲ ਦੇ ਲਈ ਘੱਟੋ ਘੱਟ ਦੋਸ਼ ਤਾਂ ਤੈਅ ਹੋਣ, ਉਹ ਲੋਕ ਹੋਰ ਵੀ ਪੈਂਡਾ ਤੈਅ ਕਰ ਸਕਦੇ ਨੇ। ਉਹ ਬੀਬੀਆਂ ਦੀ ਅਸੀਂ ਗੱਲਾਂ ਸੁਣੀਆਂ, ਉਹ ਕਹਿੰਦੇ ਅਸੀਂ ਮਰ ਵੀ ਜਾਈਏ, ਸਾਡੇ ਬੱਚੇ ਅੱਗੋਂ ਉਹਨਾਂ ਦੇ ਬੱਚੇ ਇਹ ਕੋਰਟ ਦੀਆਂ ਬਰੂਹਾਂ ਨਹੀਂ ਛੱਡਣਗੇ ਜਦ ਤੱਕ ਇਨਸਾਫ ਨਹੀਂ ਮਿਲੇਗਾ। ਗਰੇਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ। ਗਰੇਵਾਲ ਸਾਹਿਬ, ਦੋਵੇਂ ਚੀਜ਼ਾਂ ਨੇ। ਆਪਾਂ ਕਹਿੰਦੇ ਹਾਂ ਕਿ ਰੱਬ ਦੇ ਘਰ ਦੇਰ ਹੈ ਹਨੇਰ ਨਹੀਂ, ਪਰ ਦੂਜੇ ਪਾਸੇ ਆਪਾਂ ਇਹ ਵੀ ਕਹਿੰਦੇ ਹਾਂ ਕਿ ਜੇ ਕਾਨੂੰਨ ਸਮੇਂ ਤੇ ਇਨਸਾਫ ਨਹੀਂ ਦਿੰਦਾ ਤਾਂ ਉਹ ਇਨਸਾਫ ਨਹੀਂ ਹੈ।
ਦੇਖੋ, ਬੜੀ ਦੁੱਖ ਦੀ ਰਾਗ ਹੈ ਕਿ ਦੇਸ਼ ਦੀ ਆਜ਼ਾਦੀ ਸਿੱਖਾਂ ਨੇ ਦਵਾਈ ਤੇ ਇਸ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਿੱਖ ਅੱਜ ਕਿੱਥੇ ਨੇ?
ਹੂੰ
ਜਦੋਂ ਸਿੱਖ ਸਵਾਲ ਕਰਦਾ ਤੇ ਲੋਕ ਕਹਿੰਦੇ ਜੀ ਇਹ ਵੱਖਵਾਦ ਦੀ ਗੱਲ ਕਰਦੇ ਆ।
ਹੂੰ
ਕਹਾਵਤ ਆ, ਕਹਿੰਦੇ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ।
ਹਾਂ ਹਾਂ ਇੱਥੇ ਚਾਲੀ ਸਾਲ ਹੋ ਗਏ।
ਅੱਜ ਕਈ ਬਾਰਾਂ ਅੱਜ ਕਈ ਬਾਰਾਂ ਹੋ ਗਏ।
ਹੂੰ ਹੂੰ
ਇਹ ਇਹ ਗੱਲ ਉਹਨਾਂ ਲੋਕਾਂ ਨੂੰ ਸੁਣਨੀ ਚਾਹੀਦੀ ਹੈ, ਇਹਦਾ ਅਰਥ ਸਮਝਣਾ ਚਾਹੀਦਾ।
ਹੂੰ ਹੂੰ
ਇਹ ਜਿਹੜੇ ਲੋਕਾਂ ਦੀ ਇੱਥੇ ਉਹਨਾਂ ਦੇ ਆਵਾਜ਼ ਦੇ ਰਹੇ ਸੀ, ਉਹ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਹੈ, ਕਿਉਂਕਿ ਇਹ ਲੋਕ ਇਸ ਧਰਤੀ ਤੇ ਇਸ ਬਸਿੰਦੇ ਨੇ ਇਸ ਦੇਸ਼ ਦੇ, ਜਿਨ੍ਹਾਂ ਨੇ ਇਸ ਦੇਸ਼ ਲਈ ਬਹੁਤ ਕੁਝ ਕੀਤਾ।
ਹੂੰ ਹੂੰ ਜੀ।
ਮੈਂ ਇੱਕ ਇੱਥੇ ਜ਼ਿਕਰ ਕੀਤਾ ਹਰਪ੍ਰੀਤ ਹੋਣਾ ਨੇ ਕਿ ਇੱਕ ਬਸਤੀ ਦਾ ਜ਼ਿਕਰ ਕਰ ਰਹੇ ਨੇ।
ਹੂੰ
ਇਹ ਦੇਸ਼ ਦੇ ਵਾਕਈ ਕੋਈ ਸ਼ੱਕ ਨਹੀਂ ਕਿ ਇਹ ਲੋਕਤੰਤਰ ਤੇ ਇੱਕ ਕਲੰਕ ਆ।
ਹੂੰ ਹੂੰ
ਮੈਨੂੰ ਬਖਾ ਬਖੂਬੀ ਯਾਦ ਆ, ਮੈਂ ਉਸ ਦਿਨ ਉੱਥੇ ਸੀ ਜਦੋਂ ਰਾਹੁਲ ਗਾਂਧੀ ਜੀ ਦਰਬਾਰ ਸਾਹਿਬ ਆਏ, ਉਹਨਾਂ ਨੇ ਸੇਵਾ ਕੀਤੀ
ਜੀ। ਹੂੰ ਹੂੰ
ਸੀ।
ਜੀ।
ਸੇਵਾ ਕਰਨੀ ਜੋ ਉਹਨਾਂ ਨੇ ਮਨਸ਼ਾ ਸੀ ਉਹ ਸੇਵਾ ਕੀਤੀ। ਉਹ ਸੰਗਤ ਵਿੱਚ ਗਏ, ਉਹਨਾਂ ਨੇ ਕਈ ਦੋ ਦਿਨ ਪੂਰੇ ਸੇਵਾ ਤੇ ਲਾਏ।
ਹੂੰ ਹੂੰ ਹੂੰ
ਭਾਵੇਂ ਕਿ ਸਾਡਾ ਅਸੀਂ ਉੱਥੇ ਰੁਕਾਵਟ ਨਹੀਂ ਪਾਈ, ਪਰ ਇੱਕ ਸਵਾਲ ਜ਼ਰੂਰ ਉਹਨਾਂ ਨੂੰ ਛੱਡਿਆ ਸੀਗਾ ਵੀ ਤੁਸੀਂ ਇੰਨੀ ਦੂਰ ਆਏ ਹੋ, ਗੁਰੂ ਦੇ ਦਰਬਾਰ 'ਚ ਆਏ ਹੋ, ਜਿਹੜਾ ਬੰਦਾ ਗੁਰੂ ਦੇ ਘਰ 'ਚ ਆਉਂਦਾ, ਮਨਸ਼ਾ ਲੈ ਕੇ ਆਉਂਦਾ, ਇਹ ਸਾਡੀ ਰਵਾਇਤ ਆ ਕਿ ਅਸੀਂ ਉਹਨੂੰ ਅਸੀਂ ਉਹਨੂੰ ਸੇਵਾ ਕਰਨ ਦਿੰਦੇ ਆ, ਪਰ ਕੀ ਤੁਹਾਡੇ ਘਰ ਤੋਂ ਦੋ ਚਾਰ ਕਿਲੋਮੀਟਰ ਦੂਰ ਜਿਹੜੀ ਵਿਧਵਾਵਾਂ ਦੀ ਬਸਤੀ ਆ, ਕਦੇ ਉੱਥੇ ਜਾ ਕੇ ਇਹ ਜੁਰਤ ਕੀਤੀ ਆ ਕਿ ਉਹਨਾਂ ਦਾ ਦੁੱਖ ਪੁੱਛਿਆ ਜਾਵੇ?
ਹੂੰ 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 ਐਗਜ਼ੈਕਟਲੀ।
ਵਾਕਈ ਇਹ ਗੱਲ ਠੀਕ ਆ, ਕਿਉਂਕਿ ਜਿਹੜਾ ਇਹ ਟਾਈਟਲਰ ਆ, ਇਹ ਰਾਜੀਵ ਰਾਹੁਲ ਗਾਂਧੀ ਦੇ ਸੱਜੇ ਖੱਬੇ ਬੈਠਦਾ, ਉਹਦਾ ਇੱਕ ਸਿਸਟਮ ਦਾ ਹਿੱਸਾ ਹੈ।
ਹੂੰ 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 ਜੀ।
ਤੇ ਅਸੀਂ ਕਿਹਾ ਸੀ ਕਿ ਜੇ ਉਹਦੇ ਮਨ 'ਚ ਸਿੱਖਾਂ ਦੇ ਪ੍ਰਤੀ ਗੱਲ ਹੈਗੀ ਆ ਤਾਂ ਇਹ ਸਾਰੀਆਂ ਗੱਲਾਂ ਕਰੇ।
ਹੂੰ ਹੂੰ
ਤੇ ਉਹ ਵਾਕਈ ਇਹ ਗੱਲ ਠੀਕ ਆ ਕਿ ਜਿਹੜਾ ਅੱਜ ਬੜੀ ਦੇਰ ਬਾਅਦ ਇੱਕ ਫੈਸਲਾ ਆਇਆ, ਇੱਕ ਸਕੂਨ ਆ।
ਅ ਹਾਂ ਹੂੰ ਹੂੰ
ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਸਾਡੇ ਬੱਚੇ ਜਿਹੜੇ ਆ ਇਹ ਬੋਲ ਕੇ ਗੱਲ ਕੀਤੀ ਗੁਰਦੁਆਰਾ ਸਾਹਿਬ ਦੇ ਵਿੱਚ, ਪੁਲ ਬੰਗਸ਼ ਜਿਹੜਾ ਗੁਰਦੁਆਰਾ ਜਿਹਦਾ ਜ਼ਿਕਰ ਆਇਆ ਸੀ, ਇੱਕ ਸਕੂਨ ਜ਼ਰੂਰ ਆ।
ਜੀ। ਹੂੰ
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿੰਨੇ ਵੀ ਵਕੀਲ ਸੀ, ਭਾਵੇਂ ਕਿ ਅਸੀਂ ਹਰ ਥਾਂ ਤੇ ਕੋਸ਼ਿਸ਼ਾਂ ਕੀਤੀਆਂ, ਜਿੱਥੇ ਵੀ ਸਾਨੂੰ ਜ਼ਰੂਰਤ ਲਈ ਸਾਨੂੰ ਲੋੜ ਸਮਝੀ, ਅਸੀਂ ਉੱਥੇ ਹਾਜ਼ਰ ਰਹੇ ਹਾਂ, ਹਮੇਸ਼ਾ ਹਾਜ਼ਰ ਰਹੇ ਹਾਂ।
ਜੀ। ਹੂੰ ਹੂੰ ਹੂੰ
ਪਰ ਅੱਜ ਨਹੀਂ, ਇਹ ਮੁੱਢ ਤੋਂ ਲੈ ਕੇ ਇਹ ਹਾਜ਼ਰੀ ਰਹੀ ਆ, ਭਾਵੇਂ ਦਿੱਲੀ ਕਮੇਟੀ ਨੇ ਵੀ ਇਹਦੇ ਯੋਗਦਾਨ ਪਾਇਆ ਹੋਵੇਗਾ।
ਹੂੰ ਜੀ ਜੀ।
ਇਹ ਚੰਗੀ ਗੱਲ ਆ, ਸਾਰਿਆਂ ਨੇ ਇਸ ਗੱਲ ਯੋਗਦਾਨ ਪਾ ਕੇ ਇਹ ਗੱਲ ਲੈ ਕੇ ਆਂਦੀ ਹੈ ਕਿ ਦੇਰ ਹੈ ਹਨੇਰ ਨਹੀਂ, ਭਾਵੇਂ ਕੁਝ ਵੀ ਹੈ, ਪਰ ਸਿੱਖਾਂ ਦੀ ਇਸ ਦੇਸ਼ ਦੇ ਅੰਦਰ ਕੀ ਹਾਲਾਤ ਹੈ।
ਹੂੰ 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 ਹੂੰ
ਅੱਜ ਪਝੱਤਰ ਸਾਲ ਜਾਂ ਅਠੱਤਰ ਸਾਲ ਹੋਏ ਨੇ ਦੇਸ਼ ਨੂੰ ਆਜ਼ਾਦ ਹੋਇਆਂ ਨੂੰ, ਤੇ ਉਹਦੇ ਵਿੱਚੋਂ ਚਾਲੀ ਸਾਲ ਬਾਅਦ ਇੱਕ ਐਫ ਆਈ ਆਰ ਦਰਜ ਹੁੰਦੀ ਹੈ ਤੇ ਉਹਤੇ ਦੋਸ਼ ਲੱਗਦਾ ਐਫ ਆਈ ਆਰ ਤੋਂ ਬਾਅਦ।
ਹੂੰ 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 ਬਿਲਕੁਲ ਠੀਕ। ਗਰੇਵਾਲ ਸਾਹਿਬ, ਗਰੇਵਾਲ ਸਾਹਿਬ, ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਵੀ ਆਪਾਂ ਕਦੇ ਇਹ ਸੋਚਿਆ ਨਹੀਂ ਸੀਗਾ।
ਉਹ ਇਹ ਇਸ ਦੇਸ਼ ਦੇ ਅੰਦਰ ਜੀ
ਅਸੀਂ ਲਗਾਤਾਰ ਇਹ ਕਹਿੰਦੇ ਸੀ ਸੱਜਣ ਕੁਮਾਰ ਕਦੇ ਅੰਦਰ ਨਹੀਂ ਜਾ ਸਕਦਾ, ਜਗਦੀਸ਼ ਟਾਈਟਲਰ ਦੇ ਖਿਲਾਫ ਕੁਝ ਹੋ ਨਹੀਂ ਸਕਦਾ।
ਹਾਂ
ਸੱਜਣ ਕੁਮਾਰ ਵੀ ਅੰਦਰ ਗਿਆ, ਹੁਣ ਜਗਦੀਸ਼ ਟਾਈਟਲਰ ਦੀਆਂ ਵੀ ਮੁਸ਼ਕਲਾਂ ਵੱਧ ਰਹੀਆਂ ਨੇ। ਫਿਰ ਤੁਹਾਨੂੰ ਲੱਗਦਾ ਕਿ ਸਾਨੂੰ ਮੁਲਕ ਦੀ ਕਾਨੂੰਨ ਵਿਵਸਥਾ ਜਾਂ ਅਦਾਲਤਾਂ ਤੇ ਥੋੜਾ ਵਿਸ਼ਵਾਸ ਹੋਰ ਪੱਕਾ ਰੱਖਣਾ ਚਾਹੀਦਾ? ਜੇ ਸੱਜਣ ਅੰਦਰ ਚਲਾ ਗਿਆ ਤੇ ਜਗਦੀਸ਼ ਟਾਈਟਲਰ ਵੀ ਜਾ ਸਕਦਾ।
ਨਹੀਂ, ਦੇਖੋ, ਅਸੀਂ ਲੜਾਈ ਤਾਂ ਲੜ ਹੀ ਰਹੇ ਹਾਂ ਨਾ, ਹੌਸਲੇ ਨਾਲ ਹੀ ਲੜਾਈ ਲੜ ਰਹੇ ਹਾਂ।
ਹੂੰ
ਮੈਂ ਇੱਥੇ ਇੱਕ ਗੱਲ ਨੂੰ ਜੋੜਨਾ ਚਾਹੁੰਦਾ ਕਿ ਪਿੱਛੇ ਸਾਡੇ ਤੇ ਇਲਜ਼ਾਮ ਲੱਗੇ Akali Dal ਤੇ ਕਿ Akali Dal ਨੇ ਇੱਕ ਸਮਝੌਤਾ ਕੀਤਾ।
ਜੀ ਹਾਂ ਹੂੰ
ਦੇਖੋ, ਉਸ ਸਮਝੌਤੇ ਦੇ ਨਾਲ ਕਈ ਇਸ ਤਰ੍ਹਾਂ ਦੇ ਫੈਸਲੇ ਸਾਹਮਣੇ ਆਏ। ਇਹ ਸਾਰੀਆਂ ਫਾਈਲਾਂ ਜਿਹੜੀਆਂ ਵਾ ਗਰਦ ਇਹਦੇ ਮਿੱਟੀ ਦੇ ਵਿੱਚ ਦੱਬੀਆਂ ਹੋਈਆਂ ਸੀ, ਖਤਮ ਹੋ ਚੁੱਕੀਆਂ ਸੀ।
ਹੂੰ ਹੂੰ ਬਿਲਕੁਲ ਹੂੰ
ਜਿਵੇਂ ਤੁਸੀਂ ਦੇਖਿਆ ਕਿ ਕਿੰਨੀ ਵਾਰ ਇਹ ਸੱਜਣ ਟਾਈਟਲਰ ਦਾ ਤੁਸੀਂ ਜ਼ਿਕਰ ਕਰ ਰਹੇ ਸੀ, ਕਿੰਨੀ ਵਾਰ ਇਹਦਾ ਦੋਸ਼ ਲੱਗਿਆ ਤੇ ਦੋਸ਼ ਜਿਹੜਾ ਵਾਪਸ ਹੋ ਗਿਆ।
ਹੂੰ ਹਾਂ ਜੀ ਜੀ
ਉਹ ਇਹ ਸਾਡੇ ਜਿਹੜਾ ਅਸੀਂ ਸਮਝੌਤਾ ਕੀਤਾ ਜਿਹੜੀ ਐਨਡੀਏ ਦੇ ਨਾਲ, ਉਸ ਸਮਝੌਤੇ ਤਹਿਤ ਜਿਹੜੀਆਂ ਇਹ ਗੱਲਾਂ ਅਸੀਂ ਕਰਵਾ ਸਕੇ, ਉਹਨਾਂ ਦੀ ਬਦੌਲਤ ਹੀ ਹੈ ਅੱਜ।
ਹੂੰ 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 ਹੂੰ
ਭਾਵੇਂ ਕਿ ਸਾਡਾ ਅੱਜ ਉਹਨਾਂ ਦੇ ਨਾਲ ਮੁੱਦਿਆਂ ਦੇ ਆਧਾਰ ਤੇ ਦੁਬਾਰਾ ਸਮਝੌਤਾ ਨਹੀਂ ਹੋਇਆ, ਪਰ ਜੇ ਸੱਜਣ ਕੁਮਾਰ ਹੁਣੀ ਅੰਦਰ ਬੈਠੇ ਆ, ਜ਼ਮਾਨਤਾਂ ਨਹੀਂ ਹੋ ਰਹੀਆਂ ਉਹਨਾਂ ਦੀਆਂ, ਪਰੋਲ ਨਹੀਂ ਮਿਲ ਰਹੀ ਜਾਂ ਟਾਈਟਲਰ ਜਾ ਰਿਹਾ, ਇਹ ਉਸੇ ਹੀ ਕੜੀ ਦਾ ਹਿੱਸਾ ਜਿਹੜੀ ਗੱਲ ਨੂੰ ਲੈ ਕੇ Akali Dal ਨੇ Congress ਦੇ ਖਿਲਾਫ ਇੱਕ ਧਿਰ ਦੇ ਨਾਲ ਸਮਝੌਤਾ ਕੀਤਾ ਸੀ, ਜਿਹ ਤੋਂ ਆਸ ਸੀ ਕਿ Congress ਦੇ ਖਿਲਾਫ ਲੜਾਈ ਲੜਨ ਲਈ ਸਾਨੂੰ ਕਿਸੇ ਧਿਰ ਦੇ ਨਾਲ ਖੜਨਾ ਪਏਗਾ।
ਜੀ ਜੀ ਹਾਂ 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 ਹੂੰ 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 ਹਾਂ ਖੜਨਾ ਪਏਗਾ, ਯੈਸ।
ਭਾਵੇਂ ਠੀਕ ਆ ਕਿ ਅੱਜ ਉਹ ਸਾਡੇ ਨਾਲ ਨਹੀਂ ਖੜੇ, ਸਾਡੇ ਮੁੱਦਿਆਂ ਤੇ ਨਹੀਂ ਉਹ ਉਹ ਸਹਿਮਤੀ ਨਹੀਂ ਕੀਤੀ ਦੀ, ਅਸੀਂ ਉਹਨਾਂ ਤੋਂ ਪਾਸੇ ਚਲੇ ਗਏ ਹਾਂ, ਪਰ ਇਹ ਇੱਕ ਉਸ ਸਵਾਲ ਦਾ ਜਵਾਬ ਵੀ ਆ ਜਿਹੜਾ ਕਿ ਉਸ ਸਮੇਂ ਇੱਕ ਫੈਸਲਾ ਕੀਤਾ ਸੀ Akali Dal ਨੇ, ਉਸ ਫੈਸਲੇ ਦੇ ਕਹਿੰਦੇ ਹੁੰਦੇ ਆ ਤਹਿਤ ਇਹ ਰੋਸ਼ਨੀ ਵਿੱਚ ਹੀ ਇਹ ਸਾਰਾ ਕੁਝ ਹੋ ਰਿਹਾ ਜੀ।
ਹੂੰ ਹੂੰ ਜੀ ਜੀ ਹੂੰ ਹੂੰ ਠੀਕ ਹੈ, ਬਿਲਕੁਲ। ਹਰਪ੍ਰੀਤ, ਇੱਕ ਗੱਲ ਬੜੀ ਅਹਿਮ ਹੈਗੀ ਹੈ ਕਿ ਸੀਬੀਆਈ ਨੇ ਇੱਕ ਵਾਰ ਆਪਣੀ ਕਲੋਜ਼ਰ ਰਿਪੋਰਟ ਇਹ ਕਹਿ ਕੇ ਫਾਈਲ ਕਰ ਦਿੱਤੀ ਸੀ ਕਿ ਇਸ ਪੂਰੇ ਮਸਲੇ ਦੇ ਵਿੱਚ ਸਬੂਤਾਂ ਦੀ ਘਾਟ ਹੈ, ਸਬੂਤ ਘੱਟ ਨੇ, ਸਬੂਤ ਨਹੀਂ ਨੇ। ਮਤਲਬ ਉਦੋਂ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਤੁਸੀਂ ਸਬੂਤ ਜੇ ਲੱਭਣੇ ਹੋਣ ਤਾਂ ਰਾਤੋਂ ਰਾਤ ਵੀ ਸਬੂਤ ਚੌਵੀ ਘੰਟਿਆਂ 'ਚ ਵੀ ਖਤਮ ਹੋ ਜਾਂਦੇ ਨੇ। ਇਹ ਤਾਂ ਫਿਰ ਇੱਕ ਲੰਬਾ ਪੈਂਡਾ। ਕੁਝ ਚਸ਼ਮਦੀਦਾਂ ਨੇ ਉੱਥੇ ਗਵਾਹੀ ਵੀ ਦਿੱਤੀ। ਫਿਰ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਸਬੂਤਾਂ ਦੀ ਘਾਟ ਜਾਂ ਸਬੂਤਾਂ ਦੀ ਅਣਹੋਂਦ ਕਰਕੇ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕਰ ਦਿੱਤੀ ਸੀ, ਸੱਤਾ ਪਰਿਵਰਤਨ ਹੋਇਆ, ਸਰਕਾਰ ਬਦਲੀ, ਉਸੇ ਸੀਬੀਆਈ ਨੇ ਦੁਬਾਰਾ ਜਾਂਚ ਕੀਤੀ ਤੇ ਹੁਣ ਦੋਸ਼ ਤੈਅ ਹੋ ਗਏ ਨੇ? ਮਤਲਬ ਕਿਤੇ ਨਾ ਕਿਤੇ ਇਹਦੇ ਪਿੱਛੇ ਇੱਕ ਪੋਲਿਟਿਕਸ ਤਾਂ ਸੀ ਨਾ, ਇੰਨੇ ਚਿਰ ਤੋਂ ਸਿਆਸੀ ਪੁਸ਼ਤ ਪਨਾਹੀ ਹੁੰਦੀ ਰਹੀ, ਇੱਕ ਸਿਆਸਤ ਬਚਾਉਂਦੀ ਰਹੀ ਛਤਰੀ ਬਣ ਕੇ ਉਹਨਾਂ ਨੂੰ।
ਜਿਹੜੀ ਤੁਸੀਂ ਗੱਲ ਕਹੀ ਕਿ ਪੁਸ਼ਤ ਪਨਾਹੀ, ਤੁਸੀਂ ਸਰਕਾਰ ਦੀ ਜਿਹੜੀ ਗੱਲ ਕਰਦੇ ਹੋ, ਉਹ ਬਿਲਕੁਲ ਵਾਜਬ ਤੇ ਜਾਇਜ਼ ਢੁਕਦੀ ਹੈ।
ਹੂੰ
ਜਦੋਂ ਪੁਲ ਬੰਗਸ਼ ਵਾਲਾ ਮਾਮਲਾ ਹੁੰਦਾ, ਉਹਦੇ ਵਿੱਚ ਜਿਹੜੇ ਤਿੰਨ ਲੋਕਾਂ ਨੇ ਬਿਆਨ ਦਿੱਤੇ ਆ, ਉਹ ਬਿਲਕੁਲ ਸਿੱਧੇ ਤੌਰ ਤੇ ਕਹਿੰਦੇ ਆ ਕਿ ਭੀੜ 'ਚ ਸਫੇਦ ਐਂਬੈਸਡਰ ਤੋਂ ਜੋ ਚਾਰਜ ਸ਼ੀਟ ਫਾਈਲ ਕੀਤੀ ਹੈ ਸੀਬੀਆਈ ਨੇ, ਉਹਦੇ 'ਚ ਗੱਲ ਕਹੀ ਗਈ ਹੈ ਕਿ ਸਫੇਦ ਵਾਈਟ ਚਿੱਟੇ ਰੰਗ ਦੀ ਐਂਬੈਸਡਰ ਚੋਂ ਬਾਹਰ ਆਉਂਦਾ ਹੈ ਟਾਈਟਲਰ, ਆ ਕੇ ਭੀੜ ਨੂੰ ਉਕਸਾਉਂਦਾ, ਤਾਂ ਉਸ ਤੋਂ ਬਾਅਦ ਇਹ ਕੰਮ ਹੁੰਦਾ।
ਹੂੰ ਹਾਂ ਹਾਂ
ਉਸ ਤੋਂ ਬਾਅਦ ਇਹ ਲੋਕ ਬਾਜ਼ਾਰ 'ਚ ਵੜਦੇ ਨੇ, ਸਿੱਖਾਂ ਦੀਆਂ ਦੁਕਾਨਾਂ ਲੁੱਟੀਆਂ ਜਾਂਦੀਆਂ ਨੇ, ਤੇ ਫਿਰ ਉਸ ਤੋਂ ਬਾਅਦ ਜਿਹੜੇ ਅਗਲੇ ਘਟਨਾਕ੍ਰਮ ਹੁੰਦੇ, ਜਿਹੜੇ ਤਿੰਨ ਤਿੰਨ ਜਿਹੜੇ ਕਤਲ ਨੇ, ਫਿਰ ਉਸ ਤੋਂ ਬਾਅਦ ਹੁੰਦੇ ਨੇ।
ਹੂੰ
ਚਾਰਜ ਸ਼ੀਟ ਦੇ ਵਿੱਚ ਸਿੱਧੇ ਤੌਰ ਤੇ ਲਿਖਿਆ ਗਿਆ। ਜਿਹੜਾ ਤੁਹਾਡਾ ਪਹਿਲਾ ਸਵਾਲ ਸੀ ਕਿ ਅਜੇ ਤੱਕ ਇਹ ਕਿਉਂ ਨਹੀਂ ਚੀਜ਼ਾਂ ਹੋਈਆਂ, ਦੇਖੋ, ਸਰਕਾਰੀ ਦਬਾਅ, ਸਰਕਾਰੀ ਮਸ਼ੀਨਰੀ ਸ਼ਾਇਦ ਇਸ ਤਰੀਕੇ ਨਾਲ ਕੰਮ ਕਰਦੀ ਆਈ ਕਿ ਅਜੇ ਤੱਕ ਇਹਨਾਂ ਲੋਕਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਹੂੰ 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 ਹੂੰ
ਸਭ ਤੋਂ ਵੱਡਾ ਸਵਾਲ Congress ਪਾਰਟੀ ਤੇ ਇਸ ਕਰਕੇ ਉੱਠਦਾ ਹੈ ਕਿ ਅੱਜ ਵੀ ਜਗਦੀਸ਼ ਟਾਈਟਲਰ ਗਾਹੇ ਬਗਾਹੇ ਉਹਨਾਂ ਦੀ ਸਟੇਜ ਦੇ ਉੱਤੇ ਨਜ਼ਰ ਆਉਂਦਾ, ਅਜੇ ਵੀ ਉਹ Congress ਦਾ ਹਿੱਸਾ ਹੈ, ਤੇ ਪਾਰਟੀ ਉਹਨੂੰ ਕੱਢ ਕੇ ਬਾਹਰ ਖੜਾ ਕਿਉਂ ਨਹੀਂ ਕਰਦੀ? ਜੋ ਰਾਹੁਲ ਗਾਂਧੀ ਕਹਿੰਦੇ ਨੇ ਕਿ ਦੇਸ਼ ਦੇ ਵਿੱਚ, ਜੋ BJP ਤੋਂ ਆਰੋਪ ਲਗਾਉਂਦੇ ਨੇ ਕਿ BJP ਦੇਸ਼ ਦੇ ਵਿੱਚ ਵੰਡ ਰਹੀ ਹੈ, ਵੱਖ ਦੀ ਰਾਜਨੀਤੀ ਕਰ ਰਹੀ ਹੈ, ਹਿੰਦੂ ਮੁਸਲਿਮ ਦੀ ਰਾਜਨੀਤੀ ਕਰ ਰਹੀ ਹੈ, ਫਿਰ ਤੁਸੀਂ ਕੀ ਕਰ ਰਹੇ ਹੋ?
ਹੂੰ
ਤੁਸੀਂ ਅਜੇ ਤੱਕ ਜਗਦੀਸ਼ ਟਾਈਟਲਰ ਨੂੰ ਗਲ ਨਾਲ ਕਿਉਂ ਲਾ ਕੇ ਰੱਖਿਆ? ਤੁਸੀਂ ਕਿਉਂ ਨਹੀਂ ਕੱਢਦੇ? ਹੁਣ ਜੇ ਖਬਰ ਆਈ ਤੇ ਹੁਣ ਤੱਕ Congress ਨੇ ਕਿਉਂ ਨਹੀਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਕਿਸੇ ਨੂੰ ਪਾਰਟੀ ਚੋਂ ਬਾਹਰ ਕੱਢਿਆ? ਇਹ ਆਪਣੇ ਆਪ ਬੜੇ ਵੱਡੇ ਸਵਾਲ ਨੇ। ਦੂਸਰੀ ਅਹਿਮ ਚੀਜ਼, ਤੁਹਾਨੂੰ ਯਾਦ ਹੋਏਗਾ, ਤੁਸੀਂ ਆਪ ਵੀ ਇੰਟਰਵਿਊ ਕੀਤੇ ਨੇ, ਇੱਕ ਸ਼ਖਸ ਸਨ ਜਿਹੜੇ ਕਿ ਆਰਮਸ ਡੀਲਰ ਸਨ, ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਗਵਾਹੀ ਦਿੱਤੀ ਸੀ।
ਜੀ
ਉਹਨਾਂ ਨੂੰ ਕਿਸ ਤਰੀਕੇ ਨਾਲ ਧਮਕੀਆਂ ਦਿੱਤੀਆਂ ਗਈਆਂ, ਉਹਨਾਂ ਨੇ ਕੁਝ ਪੈਸਾ ਦਿੱਤਾ ਸੀ ਇੱਕ ਗਵਾਹ ਵਾਸਤੇ ਜਗਦੀਸ਼ ਟਾਈਟਲਰ ਦੇ ਥਰੂ, ਜਿਹੜਾ ਕਿ ਬਾਹਰ ਭੇਜਿਆ ਗਿਆ ਉਹ ਪੈਸਾ।
ਹੂੰ ਹੂੰ ਹਾਂ ਜੀ ਜੀ
ਉਸ ਸ਼ਖਸ ਦਾ ਪੋਲੀਗ੍ਰਾਫਿਕ ਟੈਸਟ ਹੁੰਦਾ, ਉਸ ਨੂੰ ਕਿੰਨਾ ਥ੍ਰੈਟ ਐਚਐਸ ਰਿਹਾ, ਤੁਸੀਂ ਵੀ ਜਾਣਦੇ ਹੋ ਕਿਸ ਤਰੀਕੇ ਨਾਲ ਉਸ ਨੂੰ ਧਮਕੀਆਂ ਮਿਲਦੀਆਂ ਰਹੀਆਂ।
ਹੂੰ ਬਿਲਕੁਲ
ਅੱਜ ਵੀ ਉਹ ਸ਼ਖਸ ਬਿਲਕੁਲ ਗਾਹੇ ਬਗਾਹੇ, ਅਜੇ ਵੀ ਉਹਨੂੰ ਈਮੇਲ ਰਾਹੀਂ ਧਮਕੀਆਂ ਮਿਲਦੀਆਂ ਰਹਿੰਦੀਆਂ ਨੇ।
ਹੂੰ
ਤੇ ਇਹ ਇੱਕ ਪੂਰਾ ਪ੍ਰੋਸੈਸ ਜਿਹੜਾ ਰਿਹਾ ਹੈ ਚੁਰਾਸੀ ਤੋਂ ਲੈ ਕੇ ਹੁਣ ਤੱਕ, ਲਗਭਗ ਤੀਹ ਸਾਲ ਜਿਹੜੀ ਸਰਕਾਰ ਇਸ ਟੈਨਰ ਦੇ ਵਿੱਚ ਰਹੀ, ਚਾਹੇ ਉਹ Congress ਦੀ ਰਹੀ ਜਾਂ ਦੂਸਰੀ ਪਾਰਟੀਆਂ ਦੀ ਰਹੀ, ਉਹਨਾਂ ਦੌਰਾਨ ਇਹਨਾਂ ਲੋਕਾਂ ਦੇ ਉੱਤੇ ਸ਼ਿਕੰਜੇ ਨਹੀਂ ਕੱਸੇ ਗਏ। ਜੇਕਰ ਸ਼ਾਇਦ ਸ਼ਿਕੰਜੇ ਕੱਸੇ ਜਾਂਦੇ ਤੇ ਇਸ ਦਾ ਇਨਸਾਫ ਮਿਲਦਾ। ਮੈਨੂੰ ਬੜੀ ਚੰਗੀ ਤਰੀਕੇ ਨਾਲ ਯਾਦ ਹੈ ਕਿ ਬੜੇ ਸੀਨੀਅਰ ਵਕੀਲ ਨੇ ਐਚ ਐਸ ਫੂਲਕਾ, ਇੱਕ ਵਾਰੀ ਪਟਿਆਲਾ ਕੋਰਟ ਦੇ ਵਿੱਚ ਇਸੇ ਮਾਮਲੇ 'ਚ ਜਦੋਂ ਸੱਜਣ ਦੀ ਸੁਣਵਾਈ ਚੱਲਦੀ ਸੀ ਤਾਂ ਉਹਨਾਂ ਨੇ ਇੱਕ ਬੜੀ ਚੰਗੀ ਗੱਲ ਕਹੀ।
ਹੂੰ ਹੂੰ
ਉਹ ਕਹਿੰਦੇ ਨੇ ਕਿ ਜੇਕਰ ਚੁਰਾਸੀ ਦਾ ਤੁਸੀਂ ਇਨਸਾਫ ਦੇ ਦਿੰਦੇ ਤੇ ਸ਼ਾਇਦ ਲੋਕਾਂ ਨੂੰ ਦੋ ਹਜ਼ਾਰ ਦੋ ਜੋ ਗੋਧਰਾ ਕਾਂਡ ਹੋਇਆ ਉਹ ਨਾ ਹੁੰਦਾ, ਉਸ ਤੇ ਲੋਕਾਂ ਦੀ ਜਿਹੜੀਆਂ ਨਜ਼ਰਾਂ ਨੇ ਉਹ ਖੁੱਲ ਜਾਂਦੀਆਂ ਤੇ ਇਹੋ ਜੀ ਕੋਈ ਹਿੰਮਤ ਨਾ ਕਰਦਾ।
ਹਾਂ, ਉਹ ਨਾ ਹੁੰਦਾ। ਹੂੰ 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 ਹਿੰਮਤ ਨਾ ਕਰਦਾ, ਐਗਜ਼ੈਕਟਲੀ।
ਇਹ ਆਪਣੇ ਆਪ 'ਚ ਉਹਨਾਂ ਦਾ ਬੜਾ ਵੱਡਾ ਬਿਆਨ ਸੀ ਕਿ ਸ਼ਾਇਦ ਉਦੋਂ ਇਨਸਾਫ ਮਿਲ ਜਾਂਦਾ ਤੇ ਅੱਗੇ ਕੋਈ ਇਹ ਕੋਸ਼ਿਸ਼ ਨਾ ਕਰਦਾ।
ਹਾਂ ਹੂੰ ਬਿਲਕੁਲ, ਨਾਲੇ ਖਾਸ ਤੌਰ ਤੇ ਘੱਟ ਗਿਣਤੀਆਂ ਦੇ ਵਿੱਚ ਇਦਾਂ ਦੀ ਭਾਵਨਾ ਹੀ ਨਾ ਆਉਂਦੀ ਕਿ ਸਾਡੇ ਲਈ ਕਾਨੂੰਨ ਹੋਰ ਹੈ ਤੇ ਹੋਰਾਂ ਲਈ ਕਾਨੂੰਨ ਹੋਰ ਹੈ।
ਜੀ।
ਘੱਟ ਗਿਣਤੀਆਂ ਆਪਣੇ ਆਪ ਨੂੰ ਵੀ ਇਸ ਮੁਲਕ ਦਾ ਹਿੱਸਾ ਸਮਝਦੀਆਂ ਤੇ ਉਹ ਗੈਰ ਭਾਵਨਾ ਨਾ ਆਉਂਦੀ ਉਹਨਾਂ ਦੇ ਮਨ ਦੇ ਵਿੱਚ ਕਿ ਨਹੀਂ, ਸਾਡੇ ਲਈ ਕਾਨੂੰਨ ਹੋਰ ਤੇ ਦੂਜਿਆਂ ਲਈ ਹੋਰ ਹੈ। ਬਹੁਤ ਬਹੁਤ ਧੰਨਵਾਦ ਹਰਪ੍ਰੀਤ ਤੁਹਾਡਾ ਵੀ, ਗਰੇਵਾਲ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਆਸ ਤੇ ਉਮੀਦ ਦਾ ਦੀਵਾ ਹਮੇਸ਼ਾ ਜਗਦਾ ਰਹਿਣਾ ਚਾਹੀਦਾ ਹੈ, ਕਿਉਂਕਿ ਇਹ ਦੀਵੇ ਹੀ ਚਿਰਾਗ ਬਣਦੇ ਨੇ, ਚਿਰਾਗ ਹੀ ਰੋਸ਼ਨੀਆਂ ਕਰਦੇ ਨੇ ਤੇ ਰੋਸ਼ਨੀਆਂ ਹੀ ਇਨਸਾਫ ਦਿਵਾਉਂਦੀਆਂ ਨੇ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।